ਹਾਂਜੀ ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ Balkar thind, ਸਵਾਗਤ ਹੈ YouTube channel ਤੇ। ਸੋ ਦੋਸਤੋ, ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ, ਕੱਲ ਆਪਾਂ ਨੇ ਮੱਕੀ ਤੇ ਪਾਈ ਸੀ ਕੱਖਾਂ ਵਾਸਤੇ ਦਵਾਈ ਦੀ ਵੀਡੀਓ। ਸੋ ਅੱਜ ਪਾ ਰਹੇ ਹਾਂ ਆਪਾਂ ਸੁੰਡੀ ਵਾਸਤੇ, ਜਿਹੜਾ ਕਿ ਹੁਣ ਇਸ ਸਮੇਂ ਟੈਂਪਰੇਚਰ ਜਿਹੜਾ ਇੱਕੋ ਚੇਂਜ ਹੋ ਰਿਹਾ, ਇਹਦੇ ਵਿੱਚ ਕਿਤੇ ਨਾ ਕਿਤੇ ਸੁੰਡੀ ਜਿਹੜੀ ਹੈਗੀ ਆ ਪ੍ਰੋਬਲਮ ਆਉਂਦੀ ਹੈਗੀ ਮੱਕੀ ਨੂੰ। ਸੋ ਉਹਦੇ ਲਈ ਸਭ ਤੋਂ ਪਹਿਲਾਂ ਜੇ ਕੋਈ ਤੁਹਾਡੇ ਜ਼ਿਆਦਾ ਅਟੈਕ ਨਹੀਂ ਹੈਗਾ, ਨਾਰਮਲ ਹੀ ਆ ਬਿਲਕੁਲ, ਤਾਂ 505 ਦਵਾਈ ਦੀ ਕਲੋਰੋ ਪਲੱਸ ਸਾਈਪਰ ਆ, ਜਿਹਦੇ ਵਿੱਚ ਉਹਦਾ ਯੂਜ਼ ਕਰ ਸਕਦੇ ਹੈਗੇ ਕਲੋਰੋ ਪਲੱਸ ਸਾਈਪਰ। ਜੇ ਆਪਣੇ ਜ਼ਿਆਦਾ ਕੋਈ ਐਡੀ ਗੱਲਬਾਤ ਸੁੰਡੀ ਵਾਲੀ ਨਹੀਂ ਹੈਗੀ, ਨਾਰਮਲ ਹੀ ਹੈਗੀ। ਇਸ ਤੋਂ ਇਲਾਵਾ ਇੱਕ ਆ ਬਿੱਲਾ ਪ੍ਰੋਡਕਟ ਆ ਸਾਡੇ ਲਵੇ, ਇਮਾਮੈਕਟਨ 1.9, ਇਹਦਾ ਬਹੁਤ ਸੋਹਣਾ ਰਿਜ਼ਲਟ ਆ ਸੁੰਡੀ ਵਾਸਤੇ। ਲਾਸਟ ਈਅਰ ਵੀ ਅਸੀਂ ਦੇਖਿਆ ਸੀ, ਬਹੁਤ ਸੋਹਣਾ ਰਿਜ਼ਲਟ ਆਇਆ ਸੀ ਦਵਾਈ ਦਾ। ਤੇ ਕਿਸੇ ਦੇ ਵੀ ਸੁੰਡੀ ਦਾ ਅਟੈਕ ਹੋਵੇ ਜ਼ਿਆਦਾ ਤਾਂ ਉੱਥੇ 1.9 ਦਾ ਜਿਹੜਾ ਹੈਗਾ ਤੁਸੀਂ ਯੂਜ਼ ਕਰ ਸਕਦੇ ਹੋ, ਇਹਦਾ ਵੀ ਰਿਜ਼ਲਟ ਬਹੁਤ ਵਧੀਆ ਆਉਂਦਾ ਗਾ। ਇਸ ਤੋਂ ਦਵਾਈਆਂ ਤਾਂ ਕਾਫੀ ਜ਼ਿਆਦਾ ਆਉਂਦੀਆਂ ਨੇ। ਇਸ ਤੋਂ ਇਲਾਵਾ ਜਿਵੇਂ ਕੋਰਾਜਨ ਵਾਲੇ ਟੈਕਨੀਕਲ ਨੇ, ਜਿਵੇਂ ਸਾਡੇ ਲਵੇ ਟੈਗਜਨ ਤੇ ਮਾਹਾ CTPR ਨੇ। ਮਾਹਾ CTPR ਕਿਹੋ ਜਿਹਾ ਪ੍ਰੋਡਕਟ ਦਿੱਤਾ ਹੋਇਆ ਕੋਰਾਜਨ ਦੇ ਨਾਮ ਇਹਨਾਂ ਨੇ, ਕੋਰਾਜਨ ਵਾਲੇ ਟੈਕਨੀਕਲ ਦੇ ਨਾਮ, ਬਹੁਤ ਸੋਹਣਾ ਜਿਹਦਾ ਰਿਜ਼ਲਟ ਆ, ਬੈਸਟ ਰਿਜ਼ਲਟ ਆ ਦੇਖਣ ਨੂੰ ਮਿਲਿਆ ਗਾ। ਕਿਸੇ ਵੀ ਫਸਲ ਤੇ ਪਾਈਏ ਤੇ ਇਹਦਾ ਰਿਜ਼ਲਟ ਆਮ ਦਵਾਈਆਂ ਨਾਲੋਂ ਕਿਤੇ ਜ਼ਿਆਦਾ ਬੈਸਟ ਆਉਂਦਾ। ਮਾਹਾ CTPR ਬਹੁਤ ਸੋਹਣਾ ਰਿਜ਼ਲਟ ਆ, ਮੈਨਕਾਈਂਡ ਦੀ ਦਵਾਈ ਆ। ਕਿਸੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।